ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਹਰ ਤਰਫ ਰੌਲਾ ਪਾਇਆ ਗਿਆ ਹੈ ਇੰਡੀਅਨ ਮੀਡੀਆ ਤੇ ਸਪੈਸ਼ਲੀ ਕਿ ਪਾਕਿਸਤਾਨ ਦੇ ਵਿੱਚ ਬਹੁਤ ਡਰ ਹੈ, ਬਹੁਤ ਖੌਫ ਹੈ ਕਿ ਪਾਕਿਸਤਾਨੀ ਜਿਹੜੇ ਨੇ ਬਹੁਤ ਖੌਫਜ਼ਦਾ ਨੇ ਕਿ ਜੰਗ ਹੋਣ ਵਾਲੀ ਹੈ ਤੇ ਇੰਡੀਆ ਜਿਹੜਾ ਹੈ ਅਟੈਕ ਕਰਨ ਵਾਲਾ ਹੈ ਤੇ ਪਾਕਿਸਤਾਨੀਆਂ ਦੀਆਂ ਜਿਹੜੀਆਂ ਲੱਤਾਂ ਨੇ ਉਹ ਕੰਬਦੀਆਂ ਪਈਆਂ ਨੇ। ਇਹੋ ਜਿਹੀ ਰਿਪੋਰਟਿੰਗ ਜਿਹੜੀ ਕੀਤੀ ਜਾਂਦੀ ਪਈ ਹੈ। ਲੇਕਿਨ ਅਗਰ ਅਸੀਂ ਪਾਕਿਸਤਾਨ ਦੇ ਵਿੱਚ ਰੀਅਲ ਵੇ ਵਿੱਚ ਵੇਖੀਏ ਤੇ ਪਾਕਿਸਤਾਨੀ ਇਹਨੂੰ ਇੰਨਾ ਸੀਰੀਅਸਲੀ ਲੈਂਦੇ ਹੀ ਨਹੀਂ ਪਏ। ਕਿਤੇ ਵੀ ਕੋਈ ਵੀ ਅਟੈਕ ਹੁੰਦਾ ਹੈ, ਕੋਈ ਡਰੋਨ ਆਉਂਦਾ ਹੈ ਤੇ ਪਾਕਿਸਤਾਨੀ ਉਹਨੂੰ ਵਾਹਵਾ ਹੀ ਸ਼ੁਗਲ ਬਣਾ ਲੈਂਦੇ ਨੇ ਤੇ ਡਰੋਨ ਸ਼ਰੋਨ ਫੜ ਕੇ ਤੇ ਉਹਦੇ ਨਾਲ ਲਾਈਕ ਡਿਫਰੈਂਟ ਗੱਲਾਂ ਵੀ ਕਰਦੇ ਪਏ ਨੇ। ਤੇ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਪਈਆਂ ਨੇ ਕਿ ਵੇਖ ਕੇ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਪਾਕਿਸਤਾਨੀ ਕਿੰਨੇ ਕੁ ਡਰੇ ਦੇ ਨੇ, ਠੀਕ ਹੈ। ਮੋਦੀ ਨੇ ਇਹ ਰੌਲਾ ਪਾਇਆ ਦਾ ਤੇ ਮੋਦੀ ਦੇ ਜਿਹੜੇ ਗੋਦੀ ਮੀਡੀਆ ਉਹਨਾਂ ਨੇ ਇਹ ਰੌਲਾ ਪਾਇਆ ਦਾ ਕਿ ਪਾਕਿਸਤਾਨੀ ਤੇ ਅੰਦਰ ਵੜ ਕੇ ਛੁਪ ਕੇ ਬੈਠੇ ਦੇ ਨੇ। ਲੇਕਿਨ ਇੱਥੇ ਤੁਸੀਂ ਵੇਖੋ ਤੇ ਇੱਥੇ ਜਿੱਥੇ ਵੀ ਕੁਝ ਵੀ ਹੁੰਦਾ, ਕੋਈ ਵੀ ਅਟੈਕ ਹੁੰਦਾ, ਕੋਈ ਵੀ, ਠੀਕ ਹੈ, ਆਰਮੀ ਦਾ ਬੰਦਾ ਕਿਤੇ ਕੋਈ ਸਿਕਿਉਰਿਟੀ ਦਾ ਕੰਮ ਕਰਦਾ ਪਿਆ ਹੁੰਦਾ ਤੇ ਹਰ ਜਗ੍ਹਾ ਪਾਕਿਸਤਾਨੀ ਉੱਥੇ ਪਹੁੰਚਦੇ ਪਏ ਨੇ ਤੇ ਹਰ ਜਗ੍ਹਾ ਪਾਕਿਸਤਾਨੀ ਜਿਹੜਾ ਵੱਧ ਚੜ੍ਹ ਕੇ ਅੱਗੇ ਜਾਂਦੇ ਪਏ ਨੇ ਕਿ ਅਸੀਂ ਜਿਹੜਾ ਲੜਾਂਗੇ ਆਪਣੇ ਮੁਲਕ ਵਾਸਤੇ। ਵੈਲ, ਇੱਥੇ ਤੁਹਾਡੇ ਨਾਲ ਬਹੁਤ ਵਧੀਆ ਕਿਸਮ ਦੀ ਵੀਡੀਓ ਸ਼ੇਅਰ ਕਰਾਂਗੇ। ਇੱਥੇ ਜੀ ਸਿੱਖ ਵੀਰ ਨੇ, ਉਹਨਾਂ ਨੇ ਬਹੁਤ ਵਧੀਆ ਕਿਸਮ ਦੀਆਂ ਗੱਲਾਂ ਕੀਤੀਆਂ ਨੇ, ਇਹੀ ਕਿ ਇੱਕ ਤਰਫ ਅਸੀਂ ਡਰੇ ਦੇ ਹਾਂ ਕਿ ਜੰਗ ਨਾ ਹੋ ਜਾਏ ਤੇ ਦੂਜੇ ਪਾਸੇ ਜਿਹੜਾ ਪਾਕਿਸਤਾਨੀ ਇੰਨਾ ਜਿਹੜਾ ਮਾਹੌਲ ਹੈ ਉਹ ਬੜਾ ਫਨੀ ਕਿਸਮ ਦਾ ਜਿਹੜਾ ਉਹਨਾਂ ਨੇ ਕ੍ਰੀਏਟ ਕੀਤਾ ਦਾ, ਸ਼ੁਗਲ ਲਾਇਆ ਦਾ, ਠੀਕ ਹੈ। ਤੇ ਵੀਡੀਓ ਵੇਖਣੇ ਆ, ਵੀਡੀਓ ਵੱਲ ਚੱਲਨੇ ਆ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਆ ਸਾਨੂੰ ਬਾਹਰ ਬੈਠਿਆਂ ਨੂੰ ਇੰਨੀ ਟੈਨਸ਼ਨ ਆ ਨਾ ਵੀ ਜਿੱਦਾਂ ਹਨਾ ਹਾਲਾਤ ਚੱਲਣ ਡੇ ਆ, ਵੀ ਹਮਲੇ ਹੋਣ ਡੇ ਆ, ਵੀ ਪੰਜਾਬ 'ਚ ਨਾ ਵੀ ਸੌਖੀ ਹੋਵੇ। ਪਰ ਜਦੋਂ ਉਹਨਾਂ ਦੀਆਂ ਪੰਜਾਬ ਵਾਲਿਆਂ ਦੀਆਂ ਵੀਡੀਓ ਦੇਖੀ ਦੀਆਂ ਪਤੰਦਰ, ਸਾਨੂੰ ਐਂ ਲੱਗਦਾ ਇਹ ਪਤੰਦਰ ਸੀਰੀਅਸ ਹੀ ਨਹੀਂ ਹੈਗੇ। ਉਹਨਾਂ ਦੀਆਂ ਗੱਲਾਂ ਹੀ ਹੋਰ ਆ। ਉਹਨਾਂ ਦੇ ਖੇਤਾਂ 'ਚ ਜੇ ਕੋਈ ਪੁਰਜਾ ਪਰਜਾ ਮਿਸਾਈਲ ਦਾ ਡਿੱਗਾ ਹੁੰਦਾ, ਉਹ ਇਹ ਗੱਲ ਕਰਨ ਦੇ ਹੁੰਦੇ ਆ ਵੀ ਇਹਨੂੰ ਵੇਚ ਕੇ ਪਤੀਸਾ ਖਾਵਾਂਗੇ, ਜਾਂ ਇਹ ਗੱਲਾਂ ਕਰੀ ਜਾਂਦੇ ਆ ਵੀ ਇਹ ਚੱਲ ਗਈ ਆ, ਨਹੀਂ ਇਹ ਨਹੀਂ ਚੱਲੀ, ਇਹ ਚੱਲ ਗਈ ਆ ਬਾਊ, ਇਹ ਚੱਲ ਗਈ ਆ। ਪਤੰਦਰੋਂ ਹੱਥ 'ਚ ਫੜੀ ਫਿਰਦੇ ਜੇ, ਉਹਦੇ ਲਾਗੇ ਤੁਰੇ ਫਿਰਦੇ ਜੇ, ਚੱਲ ਗਈ ਨੁਕਸਾਨ ਹੋ ਜਾਊਗਾ। ਉਹਨਾਂ ਨੂੰ ਕੋਈ ਹੈ ਹੀ ਨਹੀਂ ਇਹ ਚੀਜ਼ ਦੀ। ਜੇ ਰਾਤ ਦੀ ਵੀਡੀਓ ਹੁੰਦੀ ਆ ਤੇ ਉਹਦੇ ਵਿੱਚ ਗੱਲਾਂ ਕਰਨ ਦੇ ਹੁੰਦੇ, ਉਧਰੋਂ ਆ ਗਈ ਓਏ, ਉਧਰੋਂ ਆ ਗਈ ਉਹ, ਨਹੀਂ ਨਹੀਂ ਉੱਤੇ ਭੁੰਨ ਤੇ ਆ, ਉੱਤੇ ਭੁੰਨ ਤੇ ਆ, ਇਹ ਨਹੀਂ ਥੱਲੇ ਆਉਂਦੇ ਹੁਣ, ਉਹ ਭੁੰਨਤਾ ਹੀ ਇੱਕ, ਉਹ ਭੁੰਨਤਾ, ਉਹ ਆਹ ਗੱਲਾਂ ਕਰਨ ਦੇ ਆ। ਉਹ ਸੀਰੀਅਸ ਨਹੀਂ ਲੈਂਦੇ ਵੀ ਜੇ ਉੱਤੇ ਭੁੰਨਤਾ ਥੱਲੇ ਕੁਛ ਨਾ ਕੁਛ ਤੇ ਆਊ। ਉਹ ਕਿਹੜਾ ਉੱਤੇ ਹੀ ਗਾਇਬ ਹੋ ਗਿਆ ਵੀ ਤੁਸੀਂ ਸਾਈਡ ਸੂਟ ਤੇ ਹੋ ਜਾਓ। ਉਹ ਬੀਬੀਆਂ ਬੱਚਿਆਂ ਨੂੰ ਅੰਦਰ ਵਾੜਨ ਹੁੰਦੀਆਂ, ਇਹ ਕਿ ਸਾਰੇ ਬਾਹਰ ਵੇਖਣ ਦੇ ਹੁੰਦੇ, ਨਹੀਂ ਨਹੀਂ ਉੱਤੋਂ ਦੀ ਲੰਘ ਗਿਆ, ਸਾਈਡ ਤੋਂ ਲੰਘ ਗਿਆ ਵਾ, ਆਪਣੇ ਵੱਲ ਨਹੀਂ ਆਇਆ। ਉਹਨਾਂ ਦੀਆਂ ਗੱਲਾਂ ਹੀ ਹੋਰ ਆ, ਉਹ ਸੀਰੀਅਸ ਹੀ ਨਹੀਂ ਲੈਣ ਦੇ ਗੱਲ ਨੂੰ, ਉਹਨਾਂ ਨੂੰ ਪਤਾ ਨਹੀਂ ਲੱਗਣ ਡਿਆ। ਜਿੱਦਾਂ ਸਾਨੂੰ ਇੱਥੇ ਟੈਨਸ਼ਨ ਹੋਈ ਪਈ ਆ, ਅਸੀਂ ਅਰਦਾਸਾਂ ਕਰੀ ਜਾਂਦੇ ਕਿ ਮਹਾਰਾਜ ਸੁੱਖ ਹੋਵੇ।
ਅਸੀਂ ਅਰਦਾਸਾਂ ਕਰਨੇ ਪਏ ਆਂ ਕਿ ਜੰਗ ਦਾ ਮਾਹੌਲ ਠੰਡਾ ਹੋ ਜਾਏ, ਲੇਕਿਨ ਅਸੀਂ ਬਾਰਡਰ ਪਾਰ ਵੇਖੀਏ ਪੰਜਾਬ ਦੇ ਵਿੱਚ ਤੇ ਇਹ ਸਿਚੁਏਸ਼ਨ ਹੈ ਕਿ ਠੀਕ ਹੈ, ਇਹਨੂੰ ਸ਼ੁਗਲ ਬਣਾ ਲਿਆ ਜੰਗ ਨੂੰ। ਵੈਲ, ਜੰਗ ਨੂੰ ਸ਼ੁਗਲ ਨਹੀਂ ਬਣਾਉਣਾ ਚਾਹੀਦਾ। ਵੈਲ, ਇਹਨੂੰ ਮੈਂ ਬਹੁਤ ਜ਼ਿਆਦਾ ਇਹ ਨਹੀਂ ਕਹਿੰਦੀ ਪਈ ਕਿ ਸ਼ੁਗਲ ਹੀ ਹੈ। ਤੇ ਲੋਕ ਜਿਹੜਾ ਨਾ ਇਹ ਬਿਲਕੁਲ ਸੀਰੀਅਸ ਨਹੀਂ ਲੈਂਦੇ ਪਏ, ਲੇਕਿਨ ਇੰਡੀਅਨ ਮੀਡੀਆ ਤੇ ਇਹ ਕਿਹਾ ਜਾਂਦਾ ਪਿਆ ਕਿ ਅਸੀਂ ਅਟੈਕ ਕਰ ਦਿੱਤਾ ਪਾਕਿਸਤਾਨ ਤੇ, ਇਹ ਹੋ ਗਿਆ, ਉਹ ਹੋ ਗਿਆ, ਤੇ ਪਾਕਿਸਤਾਨੀ ਲੋਕ ਡਰ ਗਏ ਤੇ ਲੁਕ ਕੇ ਬਹਿ ਗਏ ਤੇ ਇਹੋ ਜਿਹੀਆਂ ਗੱਲਾਂ। ਤੇ ਇਹ ਚੀਜ਼ ਜਿਹੜੀ ਇਹਨਾਂ ਨੇ ਦੱਸੀ ਹੈ ਕਿ ਪਾਕਿਸਤਾਨ 'ਚ ਮਾਹੌਲ ਕੀ ਹੈ, ਤੇ ਵੀਡੀਓਜ਼ ਵੇਖਣੇ ਆ ਤੇ ਸਾਨੂੰ ਪਤਾ ਚੱਲਦਾ ਕਿ ਅੱਛਾ, ਉਹ ਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਕੋਈ ਡਰੋਨ ਲੱਭ ਜਾਂਦੇ ਨੇ ਤੇ ਆਂਹਦੇ ਨੇ, ਅੱਛਾ, ਅਸੀਂ ਇਹਦਾ ਹੁਣ ਕੀ ਕਰਾਂਗੇ, ਇਹਦੇ ਸਕ੍ਰੈਪ ਜਿਹੜਾ ਇਹਨੂੰ ਕਿੰਜ ਵੇਚਾਂਗੇ, ਕਿੰਨੇ ਦਾ ਵੇਚਾਂਗੇ, ਠੀਕ ਹੈ। ਤੇ ਇਹ ਚੀਜ਼ ਵੇਖ ਕੇ ਇੰਡੀਆ ਵਾਲੇ ਵੀ ਕਾਫੀ ਹੈਰਾਨ ਨੇ ਕਿ ਇਹ ਹੁੰਦਾ ਪਿਆ ਕੀ ਹੈ। ਅਸੀਂ ਇੱਥੇ ਅਰਦਾਸ ਕਰਨੇ ਪਏ ਆਂ ਤੇ ਉੱਥੇ ਉਹਨਾਂ ਨੇ ਸ਼ੁਗਲ ਬਣਾਇਆ ਦਾ। ਤੇ ਬਹੁਤ ਲਾਈਕ ਵਧੀਆ ਲੱਗਿਆ ਵੀਡੀਓ ਵੇਖ ਕੇ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।